ਧੰਨ ਧੰਨ ਬਾਬਾ ਮਾੜੂ ਦਾਸ ਦੀ ਸੁੱਖ ਮਨਾਉਨੇ ਆਂ, ਤਿਲ ਫੁੱਲ ਇਕੱਠਾ ਕਰਕੇ ਪਹਿਲਾਂ ਦੇਗ ਬਣਾਉਨੇ ਆਂ। ਧੰਨ ਧੰਨ ਬਾਬਾ ਮਾੜੂ ਦਾਸ ਦੀ ਸੁੱਖ ਮਨਾਉਨੇ ਆਂ, ਤਿਲ ਫੁੱਲ ਇਕੱਠਾ ਕਰਕੇ ਪਹਿਲਾਂ ਦੇਗ ਬਣਾਉਨੇ ਆਂ। ਮੱਥਾ ਟੇਕੀਏ ਜਾ ਕੇ ਖੰਨੇ ਫੇਰ ਸਮਾਧੀ ਤੇ, ਕਿਰਪਾ ਕਰਦਾ ਬਾਬਾ ਪਿੰਡ ਦੀ ਪਸ਼ੂ ਆਬਾਦੀ ਤੇ। ਚਾਰੇ ਪਾਸੇ ਵੱਜਦੇ ਨੇ ਫਿਰ ਢੋਲ ਸਲਾਣੇ ਦੇ, 20 ਮਾਰਚ ਨੂੰ ਹੋਣੇ ਮਿੱਤਰੋ ਘੋਲ ਸਲਾਣੇ ਦੇ, 20 ਮਾਰਚ ਨੂੰ ਹੋਣੇ ਮਿੱਤਰੋ ਘੋਲ ਸਲਾਣੇ ਦੇ। ਜੱਸਾ ਭੱਟੀ ਸ਼ੇਖ ਸਿਕੰਦਰ ਸਭ ਨੇ ਆਉਣਾ ਏ, ਪ੍ਰਿਤਪਾਲ ਧਰਮਿੰਦਰ ਨੇ ਵੀ ਜ਼ੋਰ ਦਿਖਾਉਣਾ ਏ। ਜੱਸਾ ਭੱਟੀ ਸ਼ੇਖ ਸਿਕੰਦਰ ਸਭ ਨੇ ਆਉਣਾ ਏ, ਪ੍ਰਿਤਪਾਲ ਧਰਮਿੰਦਰ ਨੇ ਵੀ ਜ਼ੋਰ ਦਿਖਾਉਣਾ ਏ। ਬਾਬਾ ਮਾੜੂ ਦਾਸ ਸਟੇਡੀਅਮ ਕੋਲ ਸਲਾਣੇ ਦੇ, 20 ਮਾਰਚ ਨੂੰ ਹੋਣੇ ਮਿੱਤਰੋ ਘੋਲ ਸਲਾਣੇ ਦੇ, 20 ਮਾਰਚ ਨੂੰ ਹੋਣੇ ਮਿੱਤਰੋ ਘੋਲ ਸਲਾਣੇ ਦੇ।